ਭਾਰਤੀ ਕ੍ਰਿਕਟ ਟੀਮ ਦੇ ਵੱਲੋਂ T20 worldcup ਦੇ ਵਿੱਚ ਸ਼ਾਨਦਾਰ ਜਿੱਤ ਹਾਸਲ ਕਰਨ ਤੋਂ ਬਾਅਦ ਦੁਕਾਨਦਾਰਾਂ ਦੇ ਵੱਲੋਂ ਮਨਾਈ ਗਈ ਖੁਸ਼ੀ, ਚਲਾਏ ਪਟਾਕੇ, ਵੰਡੇ ਲੱਡੂ। ਜਾਣਕਾਰੀ ਮੁਤਾਬਕ ਬੀਤੀ ਰਾਤ ਭਾਰਤ ਅਤੇ ਸਾਊਥ ਅਫਰੀਕਾ ਦੇ ਵਿੱਚ T20 worldcup final ਦੇ ਵਿੱਚ ਭਾਰਤ ਦੇ ਵੱਲੋਂ ਸ਼ਾਨਦਾਰ ਜਿੱਤ ਹਾਸਲ ਕੀਤੀ ਗਈ ਹੈ, ਜਿਸ ਤੋਂ ਬਾਅਦ ਪੂਰੇ ਮੁਲਕ ਦੇ ਵਿੱਚ ਉਤਸ਼ਾਹ ਦੇਖਣ ਨੂੰ ਮਿਲ ਰਿਹਾ ਹੈ। ਇਸੇ ਤਰ੍ਹਾਂ ਦੀਆਂ ਹੀ ਤਸਵੀਰਾਂ ਅਬੋਹਰ ਤੋਂ ਸਾਹਮਣੇ ਆਈਆਂ ਨੇ, ਜਿੱਥੇ ਦੁਕਾਨਦਾਰਾਂ ਦੇ ਵੱਲੋਂ ਭਾਰਤ ਦੀ ਜਿੱਤ ਨੂੰ ਲੈ ਕੇ ਲੱਡੂ ਵੰਡੇ ਗਏ ਨੇ ਅਤੇ ਨਾਲ ਹੀ ਪਟਾਕੇ ਚਲਾਏ ਗਏ ਨੇ। ਦੱਸ ਦਈਏ ਕਿ ਇਸ ਜਿੱਤ ਦੇ ਬਹੁਤ ਮਾਇਨੇ ਨੇ, ਕਿਉਂਕਿ ਕਈ ਸਾਲਾਂ ਬਾਅਦ ਭਾਰਤ ਦੀ ਝੋਲੀ ਦੇ ਵਿੱਚ T20 worldcup ਦੀ ਟਰਾਫੀ ਆਈ ਹੈ।
ਤਰੀਕੇ ਨਾਲ ਮੈਚ
ਮੈਚ ਜਿੱਤੇ ਇੰਡੀਆ ਨੇ।
ਸਭ ਤੋਂ ਪਹਿਲੇ ਤਾਂ ਮੈਂ ਪਲੇਅਰਸ ਨੂੰ ਤੇ ਹਿੰਦੁਸਤਾਨੀਆਂ ਨੂੰ ਵਧਾਈ ਦੇਣਾ ਕਿ ਜਿਨ੍ਹਾਂ ਨੇ ਭਾਰਤ ਦਾ ਮਾਨ ਉੱਚਾ ਕੀਤਾ, 140 ਕਰੋੜ ਭਾਰਤੀਆਂ ਦਾ ਮਾਨ, ਤੇ ਸਾਡੇ ਉਹ ਸਰਤਾਜ ਨੇ ਜਿਨ੍ਹਾਂ ਦੀ ਬਦੌਲਤ ਅੱਜ ਅਸੀਂ ਜਸ਼ਨ ਮਨਾ ਰਹੇ ਹਾਂ ਕਿ ਹਿੰਦੁਸਤਾਨ ਦੇ ਕ੍ਰਿਕਟ ਦੇ ਉਹ ਸਿਤਾਰੇ ਜਿਹੜੇ ਕਿ ਹਮੇਸ਼ਾ ਹੀ ਚਾਨਣ ਮੁਨਾਰ ਨੇ ਸਾਡੇ, ਤੇ ਹਮੇਸ਼ਾ ਹੀ ਐਸੇ ਤਰ੍ਹਾਂ ਹੀ ਉਹ ਹਿੰਦੁਸਤਾਨ ਵਾਸਤੇ ਟਰੋਫੀਆਂ ਲਿਆਂਦੇ ਰਹਿਣਗੇ ਤੇ ਹਿੰਦੁਸਤਾਨ ਦਾ ਨਾਂ ਉੱਚਾ ਕਰਨਗੇ। ਮੈਂ ਫੇਰ ਤੁਹਾਡੇ ਸਾਰਿਆਂ ਨੂੰ, ਅਬੋਹਰ ਵਾਸੀਆਂ ਨੂੰ ਸਪੈਸ਼ਲੀ, ਉਹਨਾਂ ਦੇ ਇੰਡੀਅਨ ਟੀਮ ਦੇ ਜਿੱਤਣ ਦੀ ਖੁਸ਼ੀ 'ਚ ਬਹੁਤ ਬਹੁਤ ਵਧਾਈ ਦਿੰਦਾ।
ਬਹੁਤ ਹੀ ਖੁਸ਼ੀ ਦਾ ਦਿਨ ਹੈ ਅੱਜ ਸਾਡੇ ਲਈ ਔਰ ਇੰਡੀਆ ਦੇ ਲਈ। ਪਹਿਲਾਂ ਤਾਂ ਸਭ ਤੋਂ ਪਹਿਲਾਂ ਸਾਰੀ ਇੰਡੀਆ ਟੀਮ ਨੂੰ ਵਧਾਈ, ਫਿਰ ਸਾਰੇ ਇੰਡੀਆ ਨੂੰ ਵਧਾਈ। ਸ਼ਹਿਰ ਇੰਡੀਆ ਦਾ ਮਨੋਬਲ ਇਸ ਜਿੱਤ ਨਾਲ ਬਹੁਤ ਹੀ ਉੱਚਾ ਹੋਇਆ ਹੈ ਔਰ ਹਰ ਆਦਮੀ ਖੁਸ਼ੀ ਮਾਨ ਰਿਹਾ ਹੈ। ਸਭ ਨੂੰ ਇਸ ਦੀ ਬਹੁਤ ਬਹੁਤ ਵਧਾਈ ਔਰ ਮੇਰੀ ਪਲੇਅਰਸ ਨੂੰ ਦਾ ਧੰਨਵਾਦ ਵੀ ਔਰ ਫਿਰ ਵਧਾਈ।
ਠੀਕ ਹੈ ਜੀ।
ਔਰ ਦੇਖੋ, ਸਾਡੇ ਪ੍ਰਧਾਨ ਮੰਤਰੀ ਦਾ ਦਿਲ ਦੇਖੋ, ਉਹਨਾਂ ਨੇ ਪਰਸਨਲੀ ਪਲੇਅਰਾਂ ਨੂੰ ਰਾਤ ਨੂੰ ਗੱਲਬਾਤ ਕੀਤੀ ਟੀਮ ਨਾਲ ਤੇ ਉਹਨਾਂ ਨੂੰ ਵਧਾਈ ਦਿੱਤੀ। ਸਾਡੇ ਲਈ ਬਹੁਤ ਹੀ ਖੁਸ਼ੀ ਦੇ ਦਿਨ ਸੀ ਇਹ। ਔਰ 17 ਸਾਲਾਂ ਬਾਅਦ ਸਾਡੇ ਘਰੇ ਟਰੋਫੀ ਆਈ ਹੈ। ਸਾਡਾ ਭਾਰਤ ਦਾ ਨਾਮ, ਪੂਰੇ ਹਿੰਦੁਸਤਾਨ ਦਾ ਨਾਮ ਪੂਰੇ ਵਰਲਡ ਦੇ ਵਿੱਚ ਫੇਮਸ ਹੋਇਆ ਹੈ।